ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਜਿਹੜੀ ਆ ਤੁਸੀਂ ਉਹ ਡਿਟੇਲ ਲੈ ਸਕਦੇ ਜੇ। ਠੀਕ ਆ ਜੀ। ਅੱਜ ਤਰੀਕ ਦੋਸਤੋ ਪੰਦਰਾਂ ਮਾਰਚ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਦੋ ਪਸ਼ੂ ਦਿਖਾਵਾਂਗੇ ਆਪ ਅੱਜ ਇਸ ਕਵਰੇਜ ਵਿੱਚ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸੁਬਾਈ ਹੈ ਤੇ ਇੱਕ ਗੱਭਣ ਆ। ਠੀਕ ਆ। ਗੱਭਣ ਵੈੜ ਵੀ ਜਿਹੜੀ ਆ ਦੋਸਤੋ, ਕਿੰਨੇ ਕੁ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ, ਕੀ ਰੇਟ ਕੀ ਮੁੱਲ ਰਹਿਣ ਵਾਲਾ ਹੈ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਰੱਤਾ ਕੁੱਦਾ ਪਿੰਡ ਥੋੜੀ ਦੂਰੀ ਤੇ ਆ, ਮਰਾਣਾ ਪਿੰਡ ਬਿਲਕੁਲ ਨਜ਼ਦੀਕ ਆ, ਹਰੀਕੇ ਪੱਤਣ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਰਵੀ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਰਵੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਰਵੀ ਬਾਈ, ਠੀਕ ਠਾਕ ਜੇ?
ਹਾਂਜੀ, ਕਿਰਪਾ ਮਹਾਰਾਜ ਦੀ।
ਅੱਛਾ ਰਵੀ ਬਾਈ, ਆਪਾਂ ਪਿਛਲੀ ਵਾਰ ਵੀ ਪਸ਼ੂ ਪਾਈ ਸੀ, ਇੱਕ ਵਹਿੜ ਹੀ ਪਾਈ ਸੀਗੀ ਮੈਨੂੰ ਲੱਗਦਾ, ਉਸ ਤੋਂ ਬਾਅਦ ਵੀ ਕਾਫੀ ਪਸ਼ੂ ਤੁਸੀਂ ਦੱਸਿਆ ਵੀ ਸੇਲ ਹੁੰਦੇ ਰਹਿੰਦੇ ਆ, ਤੇ ਅੱਜ ਇਹ ਦੋ ਵਹਿੜ ਆਪਣੇ ਕੋਲ ਵਿਕਾਊ ਨੇ।
ਹਾਂਜੀ ਹਾਂਜੀ ਭਾਜੀ, ਹੋ ਗਈ ਸੇਲ। ਹਾਂਜੀ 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 ਭਾਜੀ। ਹਾਂਜੀ ਹਾਂਜੀ ਭਾਜੀ, ਇੱਕ ਸੂਈ ਆ, ਇੱਕ ਗੱਭਣ ਆ।
ਠੀਕ ਆ। ਅੱਛਾ ਰਵੀ ਵੀਰ, ਜਿਹੜੀ ਸੂਈ ਆ ਵਹਿੜ, ਇਹ ਕਿੰਨੇ ਕੁ ਦਿਨਾਂ ਦੀ ਆ ਅੱਜ ਸੂਈ?
ਹਾਂਜੀ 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 ਭਾਜੀ, ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ,
ਹਾਂਜੀ, ਤੇ ਪੰਦਰਾਂ ਤੋਂ ਸੋਲਾਂ ਕਿਲੋ ਇਹਦੇ ਥੱਲੇ ਦੁੱਧ ਤਿਆਰ ਆ।
ਪੰਦਰਾਂ ਸੋਲਾਂ ਕਿਲੋ।
ਹਾਂਜੀ ਹਾਂਜੀ, ਆਪਾਂ ਕੋੜੀ ਜੀ ਮਤਲਬ ਮਾੜੇ ਘਰੋਂ ਲਈ ਸੀ ਵੱਛੀ, ਤੇ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ, ਵੱਛੀ ਦੁੱਧ ਵੀਹ ਕਿਲੋ ਭਰੂਗੀ।
ਅੱਛਾ ਜੀ। ਅ, ਬੱਚਾ ਮਗਰ ਦੇ ਕੀ ਆ?
ਇਹ ਵੱਛਾ ਭਾਜੀ ਇਹਦੇ ਮਗਰ।
ਮਗਰ ਬੱਚਾ।
ਹਾਂਜੀ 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 ਹਾਂਜੀ
ਲਓ ਦੋਸਤੋ, ਮਗਰ ਬੱਚਾ, ਠੀਕ ਆ। ਕਰੋਸ ਅੰਗ ਦੇ ਵਿੱਚ ਇਹ ਵੈੜ ਆ, ਦਸਾਂ ਕੁ ਦਿਨਾਂ ਦੀ ਸੂਈ ਆ, ਪੰਦਰਾਂ ਤੋਂ ਪਲੱਸ ਸੋਲਾਂ, ਪੰਦਰਾਂ ਸੋਲਾਂ ਸੋਲਾਂ ਤੇ ਹੁਣ ਜਿਹੜੀ ਇਹ ਚੱਲ ਰਹੀ ਆ। ਠੀਕ ਆ ਜੀ। ਦਸਾਂ ਦਿਨਾਂ ਦੀ ਸੂਈ ਆ ਦੋਸਤੋ, ਦੁੱਧ ਚੰਗਾ ਹੈ, ਪੰਦਰਾਂ ਸੋਲਾਂ ਲੀਟਰ ਦੀ ਹੁਣ ਮਿਲਕਿੰਗ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਜਰਸੀ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ, ਛੋਟੇ ਜਿਹੇ ਕੰਨ, ਕੱਦ ਘਾਟ ਸੋਹਣਾ।
ਸੱਤ ਕਿਲੋ ਮੰਨ ਕੇ ਪਰ ਪਾਇਆ ਕੁਛ ਨੀ ਮੈਂ ਤੈਨੂੰ ਕਵਾਂ।
ਠੀਕ ਆ ਜੀ। ਕੱਦ ਵੱਡਾ ਇਸ ਵੈੜ ਦਾ।
ਉਹ ਰਾਤੀ ਪਾਇਆ ਸੀ ਪਰ ਹੀਟ ਦੇ ਵਿੱਚ ਜ਼ਿਆਦੀ ਹੀਟ।
ਠੀਕ ਹੈ ਜੀ। ਆਹ ਲਓ ਜੀ। ਠੀਕ ਆ। ਸੋ ਵਾਟਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ, ਹੁਣ ਸਮੇਂ ਦੇ ਅਕੋਰਡਿੰਗ ਵੀ ਤੁਸੀਂ ਜੱਜਮੈਂਟ ਕਰ ਸਕਦੇ ਜੇ। ਰਵੀ ਵੀਰ, ਸਵੇਰ ਮਾਰਨਿੰਗ ਚੁਆਈ ਕਿੰਨੇ ਕੁ ਵਜੇ ਕੀਤੀ ਆ?
ਭਾਜੀ, ਇਹ ਪੰਜ ਕੁ ਵਜੇ, ਸਾਢੇ ਚਾਰ ਪੰਜ ਵਜੇ ਕੀਤੀ।
ਇੱਕ ਵਾਰੀ ਹੋਰ ਘੁਮਾ ਦਈਏ ਰਵੀ, ਇੱਕ ਵਾਰੀ ਹੋਰ ਗੇੜਾ ਲਵਾ ਦਈਏ ਭਰਾ ਇਹਨੂੰ। ਥਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਵੀ ਮੁੱਠੀ ਥਣ, ਰੁੱਗ ਰੁੱਗ ਦਾ ਥਣ। ਆਰਡਰ ਕੁਆਲਿਟੀ ਚੰਗੀ ਆ, ਕੱਦ ਸੋਹਣਾ, ਕੱਦ ਸੋਹਣਾ, ਵਜਨ ਸੋਹਣਾ। ਠੀਕ ਆ। ਮਗਰ ਬੱਚਾ।
ਤੇ ਉਹ ਨਾ ਗੱਲ ਸੁਣ ਮੇਰੀ, ਚਲ ਮੈਂ ਉਹਨਾਂ ਮੈਂ ਡੇਢ ਦੀ ਮੰਗਦਾ ਬਾਬਾ, ਮੈਂ ਮੈਂ ਤੈਨੂੰ ਇੱਥੇ ਦੂਜੇ ਬੰਨੇ ਮਹੀਨੇ ਨੂੰ ਬਹਿ ਕੇ ਦੰਦ।
ਭਾਜੀ ਹੈ ਸੀਲ ਸਰਾਗਾ ਐ ਨਹੀਂ ਗੀ।
ਠੀਕ ਆ। ਚੋਣ ਚਾਣ ਵੀ ਰਵੀ ਬਿਲਕੁਲ ਪੋਲੀ ਹੋਣੀ ਭਰਾ ਹੈ।
ਹਾਂਜੀ ਭਾਜੀ, ਬਿਲਕੁਲ ਐ ਮੋਗੇ ਵਾਂਗੂ ਹੁੰਦੀ ਆ ਤੇ।
ਠੀਕ ਆ, ਠੀਕ।
ਹਾਂਜੀ
ਇਸੇ ਤਰ੍ਹਾਂ ਚੋ ਆਪਣਾ ਚੋਲੇ ਨੇ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਤੇ ਨਹੀਂ ਪੈਂਦੀ?
ਭਾਜੀ, ਉਹ ਲਾਉਂਦੇ ਰਹੇ ਆ ਤੇ ਆਪਾਂ ਉਤਰਾ ਰਾਤੀ ਮੈਂ ਰੇਤਰਾਂ ਚੋਈ, ਕੱਲ ਹੀ ਆਈ ਆਪਣੇ ਕੋਲੇ।
ਠੀਕ ਹੈ ਵੀਰ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮੈਂ ਤਾਂ ਰਾਤੀ ਵੰਗਾ ਲਾ ਕੇ ਚੋਈ ਆ।
ਠੀਕ ਹੈ।
ਹਾਂਜੀ।
ਮਤਲਬ ਕਿ ਇੱਕ ਹੁੰਦਾ ਵੰਗਾ ਪਾ ਕੇ ਮਾੜਾ ਮੋੜਾ ਪਸ਼ੂ ਲੱਤ ਲੁੱਤ ਜੀ ਚੁੱਕਦਾ ਆ, ਬਸ ਹੈ ਇੱਕ ਤਾਂ ਜਿੱਥੇ ਖੜ ਗਈ ਖੜ ਗਈ ਹੈ।
ਨਾ ਹੀ ਭਾਈ, ਹਿਲਦੀ ਨੀ ਗੀ। ਹਾਂਜੀ ਹਾਂਜੀ ਹਾਂਜੀ, ਖੜ ਗਈ ਜਿੱਥੇ ਖੜ ਗਈ।
ਲਓ ਦੋਸਤੋ, ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਈਏ। ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਪਸ਼ੂ, ਇੱਕ ਵਾਰੀ ਆਪਣਾ ਤਸੱਲੀ ਨਾਲ ਜ਼ਰੂਰ ਦੇਖ ਲਿਆ ਕਰੋ। ਆਹ ਦੇਖੋ ਜੀ, ਠੀਕ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਜਿਹੜੇ ਤੁਸੀਂ ਥਣ ਵੇਖ ਲਓ, ਲੰਬੇ ਥਣ। ਆਹ ਲਓ, ਠੀਕ ਹੈ ਰਵੀ ਬਾਈ, ਤੋਰ ਲਾ।
ਇਹ ਤਾਂ ਤੈਨੂੰ ਇਹਦੇ ਨਾਲ ਦਾ ਚੋਂ ਲਿਆ ਮੇਰੇ ਨਾਲ ਹੈਗਾ।
ਆ ਲਓ ਜੀ,
ਲੋਕ ਨਹੀਂ ਜਾਂਦੀ, ਚੱਲ ਚੱਲ ਗਈ।
ਆ ਲਓ। ਅੱਛਾ ਰਵੀ, ਕੀ ਮੁੱਲ ਕਰਦੇ ਵੀਰੇ ਦਾ?
ਭਾਜੀ ਮੁੱਲ ਭਾਵੇਂ ਸੱਠ ਹਜ਼ਾਰ ਕਰੀਏ, ਪਚਵੰਜਾ ਚੋਂ ਮਾਨਤਾਨ ਕਰ ਦਾਂਗੇ।
ਅੱਛਾ ਜੀ, ਪਚਵੰਜਾ ਹਜ਼ਾਰ ਚੋਂ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਡਿਮਾਂਡ ਸੱਠ ਹਜ਼ਾਰ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਜਿਹੜਾ ਉਹ ਪਚਵੰਜਾ ਹਜ਼ਾਰ ਦੇ ਵਿੱਚੋਂ ਹੋ ਜਾਊਗਾ, ਠੀਕ ਆ। ਇਹ ਸੂਈ ਸਵਾਈ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਹੈ। ਠੀਕ ਆ ਰਵੀ ਵੀਰੇ, ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਸੈਕਿੰਡ ਨੰਬਰ ਗੱਭਣ ਵੈੜ ਆ ਜੀ।
ਹਾਂਜੀ ਭਾਜੀ। ਹਾਂਜੀ,
ਅੱਛਾ ਰਵੀ, ਇੱਕ ਇਹ ਦੱਸ ਦਈਏ ਵੀਰ ਜੀ, ਇਹ ਨਸਲ ਬਰੀਡ ਦੇ ਵਿੱਚ ਕੀ ਪੱਖ ਆ?
ਇਹ ਜਰਸੀ ਸਾਹੀਵਾਲ ਦਾ ਕ੍ਰੋਸ ਹੀ ਹੈ।
ਜਰਸੀ ਸਾਹੀਵਾਲ ਦਾ।
ਹਾਂਜੀ ਹਾਂਜੀ
ਬਾਕੀ ਕੱਦ ਬੋਤ ਇਹਦਾ ਵੀ ਪੂਰਾ ਐਚ ਐਫ ਵੈੜਾ ਜਿੱਡਾ ਹੀ ਆ।
ਹਾਂਜੀ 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 ਫੁੱਲ ਭਾਜੀ, ਰਾਜੀ ਰੂਜੀ ਆ, ਕਦ ਵਜਨ ਵਜਨ ਵਾਲੀ ਹੈ ਵੱਛੀ।
ਲਓ ਵੀ ਇੱਕ ਵਾਰੀ ਦੋਸਤੋ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਸੂਆ ਵੀ ਦੂਜਾ ਹੀ ਆ, ਤੀਜਾ ਸੂਆ।
ਭਾਜੀ ਤੀਜਾ।
ਲਓ ਜੀ, ਤੀਜਾ ਸੂਆ ਦੋਸਤੋ ਇਸ ਗਾਂ ਦਾ ਮੰਨ ਕੇ ਤੁਸੀਂ ਖਰੀਦ ਸਕਦੇ ਜੇ। ਕੱਦ ਵੀ ਵਧੀਆ ਹੈਗਾ, ਵੱਡੀਆਂ ਵਹਿੜਾਂ ਦੇ ਵਿੱਚ, ਵੱਡੇ ਗਾਵਾਂ ਦੇ ਵਿੱਚ, ਵੱਡੀਆਂ ਦੇ ਵਿੱਚ ਆਪਾਂ ਇਹਨੂੰ ਗਿਣ ਸਕਦੇ ਹਾਂ। ਤੇ ਸੂਣ ਦੇ ਵਿੱਚ ਹਜੇ ਦਿਨ ਕਿੰਨੇ ਕੁ ਲੈ ਜੂ ਵੀਰ?
ਭਾਜੀ ਦਸ ਦਿਨ ਬਾਕੀ ਹੈ ਜੀ।
ਦਸ ਕੁ ਦਿਨ।
ਹਾਂਜੀ,
ਲਓ ਦੋਸਤੋ, ਦਸ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਹੈ ਜੀ। ਰੰਗ ਰੈੱਡ ਕਲਰ ਦੇ ਵਿੱਚ ਹੀ ਆ, ਜਿੱਦਾਂ ਆਪਾਂ ਇੱਕ ਨਾਰਮਲ ਜਰਸੀ ਜਾਂ ਸਾਹੀਵਾਲ ਦਾ ਇੱਕ ਪਿਓਰ ਜਿਹੜਾ ਕਲਰ ਵੇਖਦੇ ਆ, ਠੀਕ ਆ। ਤੇ ਬੋਦੀ ਵਾਲੀ ਵਹਿੜ ਤੀਜਾ ਸੂਆ ਇਹਨੇ ਸੂਣਾ, ਠੀਕ ਆ। ਦਿਨ ਅੱਠ ਲੈ ਜੇ, ਸੱਤ ਲੈ ਜੇ, ਹਫਤਾ ਦਸਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਤਿਆਰ ਹੋਊਗੀ। ਤੇ ਲਾਟੂਲਾਂ ਕਾਫੀ ਜ਼ਿਆਦੀਆਂ ਵਿਖਾਲਾ, ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨਜ਼ਦੀਕੀ ਤੋਂ ਆਪਾਂ ਦਿਖਾ ਦਿੰਨੇ ਆ। ਆ ਲਓ ਜੀ,
ਬਾਈ ਤੇਈ ਕਿਲੋ ਦੁੱਧ ਭਾਈ ਚੋਂ ਆਇਆ ਨੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਬਖਾਲਾ ਬਖੂਲਾ ਦੋਸਤੋ ਕਾਫੀ ਸੋਹਣਾ ਤਿਆਰ ਕਰਦੀ ਪਈ ਆ। ਬਾਕੀ ਚਾਰੇ ਥਣਾਂ ਦੀ ਸਪੇਸ ਵਿਰਲ ਜਿਹੜੀ ਆ ਤੁਹਾਨੂੰ ਵੇਖਦਿਆਂ ਸਾਰ ਪਤਾ ਲੱਗ ਜੂਗੀ, ਠੀਕ ਆ। ਸੋ ਥਣ ਵੀ ਪੂਰਾ ਹੱਥੀ ਚੋਂ ਆਈ ਵਾਲਾ, ਮੁੱਠੀ ਥਣ ਆ ਤੇ ਸੋਹਣੇ ਕੱਦ ਵਜਣ ਦੇ ਵਿੱਚ ਆ, ਠੀਕ ਆ। ਵਹਿੜਾਂ ਦੋਵੇਂ ਚੰਗੀਆਂ ਨੇ, ਜਿਹੜੇ ਵੀਰ ਨੂੰ ਜਚੂਗਾ ਸੌਦਾ ਇਹ ਗੱਭਣ ਵੈੜ ਦਾ ਤੁਸੀਂ ਗੱਭਣ ਦਾ ਕਰ ਲਿਓ। ਕੋਈ ਸੂਈ ਸਵਾਈ ਵੈੜ ਵੈੜ ਜਿਹੜੀ ਖੜਨੀ ਚਾਹੁੰਦਾ ਦੋਸਤੋ ਤੇ ਸੂਈ ਸਵਾਈ ਵੈੜ ਦਾ ਤੁਸੀਂ ਸੌਦਾ ਮਾਰ ਸਕਦੇ ਜੇ, ਮਗਰ ਵੱਛਾ ਮੇਲ ਕਾਫ ਆ। ਤੇ ਰਵੀ ਵੀਰ, ਜਿਹੜੀ ਇਹ ਗੱਭਣ ਆ, ਬਾਕੀ ਤਿੱਪਣ ਆਪਣੀ ਤਸੱਲੀ ਆ ਚੌਂ ਥਣਾਂ ਦੀ?
ਹਾਂਜੀ ਭਾਜੀ। ਹਾਂ ਭਾਜੀ, ਆਪਣੀ ਤਸੱਲੀ ਕਰਕੇ ਖੜੇ, ਜੇ ਕੋਈ ਆਉਣ ਵਾਲਾ ਮੰਗਾਉਂਦਾ ਤੇ ਫਿਰ ਆਪਾਂ ਤਸੱਲੀ ਦੇਵਾਂਗੇ ਇਹਨੂੰ।
ਠੀਕ ਠੀਕ ਆ। ਤੇ ਮੁੱਲ ਦਾ ਕੀ ਕਰਦੇ ਆ ਵੀਰ?
ਹਾਂਜੀ, ਮੁੱਲ ਭਾਜੀ ਇਹਦਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ।
ਪਚਵੰਜਾ, ਬਵੰਜਾ ਦੀ ਕਰਦੀ, ਹੋਰ ਵੀ ਥੋੜਾ ਬਾਦਾ ਵਿੱਚੋਂ ਲੈਸ ਕਰਨੀ ਪੰਜਾਹ ਦੀ।
ਹਾਂ ਹਾਂਜੀ, ਪੰਜਾਹ ਦੀ ਦੇ ਦਾਂਗੇ ਭਾਜੀ। ਹਾਂਜੀ,
ਲਓ ਵੀ ਤਾਂ ਦੋਸਤੋ ਪੰਜਾਹ ਹਜ਼ਾਰ ਦੀ ਫੁੱਲ ਵੱਡੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰ ਲਿਓ, ਠੀਕ ਆ। ਚੰਗੇ ਕੱਦ ਕਾਠ ਦੇ ਵਿੱਚ ਆ, ਸੋਹਣਾ ਸਰੀਰਕ ਢਾਂਚਾ, ਬੇਲ ਬੂਲ ਵੀ ਸਪੈਸ਼ਲ ਆ, ਲੰਬਾਈ ਵੀ ਪੂਰੀ ਆ ਤੇ ਉਚਾਈ ਵੀ ਪੂਰੀ ਆ, ਠੀਕ ਆ। ਕੋਈ ਛੋਟੀਆਂ ਵਹਿੜਾਂ ਨਹੀਂ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰਦੇ ਆ, ਵੱਡੀਆਂ ਇਹ ਵਹਿੜਾਂ ਗਾਵਾਂ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਆਪਦੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰ ਲਏ, ਸੋਇਆ ਸੋਇਆ ਪਸ਼ੂ ਲੈ ਕੇ ਜਾਓਗੇ ਦੋਸਤੋ ਚੋ ਕੇ ਆਪਣੀ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਰਵੀ ਵੀਰੇ ਨੰਬਰ ਬੋਲ ਦਈਏ ਆਪਣੇ।
ਨੰਬਰ ਭਾਈ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ।
ਹਾਂਜੀ ਠੀਕ ਹੈ ਜੀ।
ਹਾਂਜੀ ਭਾਜੀ।
ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।
ਇਹ ਅੱਜ ਦੋ ਪਸ਼ੂ ਤੁਹਾਨੂੰ ਦਿਖਾਉਣੇ ਸੀ ਆਪਾਂ ਵੀਰ ਰਵੀ ਦੇ ਘਰੋਂ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਠੱਠੀਆਂ ਖੁਰਦ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਵੈਸੇ ਤਹਿਸੀਲ ਪੱਟੀ ਵੀ ਲੱਗਦੀ ਹੈ ਦੋਸਤੋ, ਠੀਕ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਕੋਈ ਛੇ ਕਿਲੋਮੀਟਰ ਦੀ ਦੂਰੀ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਠੱਠੀਆਂ ਖੁਰਦ। ਆਓ ਆਪਣੀ ਘਰੇ ਆਣ ਕੇ ਨਰਕ ਪਰਖ ਕਰੋ, ਤਸੱਲੀ ਕਰੋ, ਠੀਕ ਆ ਜੀ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।